Punjab 24x7 TV ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਭ ਦਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill ਤੇ ਆਓ ਅੱਜ ਦੀਆਂ ਖਬਰਾਂ ਤੇ ਮਾਰਦੇ ਹਾਂ ਇੱਕ ਝਾਤ। ਕੈਨੇਡਾ ਵਿੱਚ ਐਨਡੀਪੀ ਪਾਰਟੀ ਦੇ ਲੀਡਰ ਜਗਮੀਤ ਸਿੰਘ ਦੇ ਤੋੜ ਵਿਛੋੜੇ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀ ਸਰਕਾਰ ਦੀ ਕਿਸ਼ਤੀ ਹੁਣ ਮੰਝਧਾਰ ਵਿੱਚ ਫਸ ਗਈ ਹੈ। ਜਸਟਨ ਟਰੂਡੋ ਦੀ ਲੋਕਪ੍ਰਿਯਤਾ ਪਹਿਲਾਂ ਹੀ ਬਹੁਤ ਘਟ ਰਹੀ ਸੀ। ਓਪੀਨੀਅਨ ਪੋਲ ਦੇ ਮੁਤਾਬਕ ਟਰੂਡੋ ਦੀ ਅਗਵਾਈ ਵਾਲੀ ਲਿਬਰਲ ਪਾਰਟੀ ਨੂੰ ਕਰਾਰੀ ਹਾਰ ਦੀ ਭਵਿੱਖਬਾਣੀ ਕੀਤੀ ਜਾ ਰਹੀ ਹੈ। ਹੁਣ ਬੇਭਰੋਸਗੀ ਮਤੇ ਦਾ ਐਲਾਨ ਜਸਟਨ ਟਰੂਡੋ ਲਈ ਦੂਹਰੇ ਝਟਕੇ ਵਾਂਗ ਹੈ। ਕੈਨੇਡਾ ਵਿੱਚ ਕਰੀਬ 3 ਸਾਲਾਂ ਤੋਂ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੇ ਬਾਹਰੀ ਸਮਰਥਨ ਨਾਲ ਚੱਲ ਰਹੀ ਲਿਬਰਲ ਪਾਰਟੀ ਦੇ ਆਗੂ ਜਸਟਨ ਟਰੂਡੋ ਦੀ ਸਰਕਾਰ ਨੂੰ ਆਉਂਦੀ 27 ਜਨਵਰੀ ਨੂੰ ਸੱਤਾ ਤੋਂ ਪਾਸੇ ਹੋਣਾ ਪੈ ਸਕਦਾ ਹੈ, ਕਿਉਂਕਿ ਐਨਡੀਪੀ ਆਗੂ ਜਗਮੀਤ ਸਿੰਘ ਨੇ ਅੱਜ ਐਲਾਨ ਕਰ ਦਿੱਤਾ ਹੈ ਕਿ ਆਉਣ ਵਾਲੇ ਸੰਸਦੀ ਸੈਸ਼ਨ ਦੇ ਪਹਿਲੇ ਦਿਨ ਸਰਕਾਰ ਵਿਰੁੱਧ ਬੇਭਰੋਸਗੀ ਮਤਾ ਲਿਆਉਣਗੇ। ਹਾਲਾਂਕਿ ਬੀਤੇ 2 ਮਹੀਨਿਆਂ ਦੌਰਾਨ ਮੁੱਖ ਵਿਰੋਧੀ ਪਾਰਟੀ ਦੇ ਆਗੂ ਪੀਅਰ ਪੋਲੀਵਰ ਨੇ ਵੱਲੋਂ ਲਿਆਂਦੇ 3 ਵਾਰੀ ਬੇਭਰੋਸਗੀ ਦੇ ਮਤਿਆਂ ਦੇ ਮੌਕੇ ਦੇ ਉੱਤੇ ਐਨਡੀਪੀ ਜਿਹੜੀ ਹੈ ਉਹਨਾਂ ਸਰਕਾਰ ਦਾ ਸਾਥ ਦੇ ਕੇ ਉਹਦਾ ਬਚਾਅ ਕਰਦੀ ਰਹੀ ਹੈ। ਜਗਮੀਤ ਸਿੰਘ ਵੱਲੋਂ ਖੁਦ ਹੁਣ ਬੇਭਰੋਸਗੀ ਮਤਾ ਲਿਆਉਣ ਦੇ ਬਿਆਨ ਤੋਂ ਬਾਅਦ ਸਿਆਸੀ ਸੂਝ ਰੱਖਦੇ ਲੋਕਾਂ ਦਾ ਇਹ ਅੰਦਾਜ਼ਾ ਹੈ ਕਿ ਦੋਵਾਂ ਪਾਰਟੀਆਂ ਵਿੱਚ ਹੁਣ ਤੋੜ ਵਿਛੋੜਾ ਹੋ ਚੁੱਕਾ ਹੈ। ਐਨਡੀਪੀ ਨੇਤਾ ਜਗਮੀਤ ਸਿੰਘ ਦੀ ਨੀਤੀ ਦਾ ਇਹ ਨਵਾਂ ਮੋੜ ਹੈ। ਐਨਡੀਪੀ ਉਹ ਪਾਰਟੀ ਹੈ ਜਿਸ ਨੇ ਸਾਂਝੀਆਂ ਰਾਜਨੀਤਿਕ ਤਰਜੀਹਾਂ ਤੇ ਸਮਰਥਨ ਦੇ ਬਦਲੇ ਟਰੂਡੋ ਦੀ ਘੱਟ ਗਿਣਤੀ ਸਰਕਾਰ ਨੂੰ ਸਮਰਥਨ ਦਿੱਤਾ ਹੋਇਆ ਸੀ। ਤਿੰਨ ਮੁੱਖ ਵਿਰੋਧੀ ਪਾਰਟੀਆਂ ਵਿੱਚੋਂ ਅਜਿਹਾ ਕਦਮ ਚੁੱਕਣ ਵਾਲੀ ਐਨਡੀਪੀ ਆਖਰੀ ਪਾਰਟੀ ਹੈ। ਭਾਵ ਪ੍ਰਧਾਨ ਮੰਤਰੀ ਟਰੂਡੋ ਦੀ ਹੁਣ ਅਵਿਸ਼ਵਾਸ ਮਤੇ ਤੋਂ ਬਚਣ ਦੀ ਸੰਭਾਵਨਾ ਬਹੁਤ ਘੱਟ ਹੈ। ਜਗਮੀਤ ਸਿੰਘ ਦਾ ਇਹ ਐਲਾਨ ਇਸ ਹਫ਼ਤੇ ਟਰੂਡੋ ਨੂੰ ਉਹਨਾਂ ਦੇ ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਤੋਂ ਬਾਅਦ ਮਿਲੇ ਸਿਆਸੀ ਝਟਕਿਆਂ ਦੀ ਲੜੀ ਵਿੱਚ ਸਭ ਤੋਂ ਤਾਜ਼ਾ ਤੇ ਵੱਡਾ ਝਟਕਾ ਕਿਹਾ ਜਾ ਸਕਦਾ ਹੈ। ਹੁਣ ਜੇ ਆਪਾਂ ਟਰੂਡੋ ਸਾਹਿਬ ਦੇ ਬਦਲ ਦੀ ਗੱਲ ਕਰੀਏ ਤਾਂ ਟਰੂਡੋ ਸਾਹਿਬ ਦਾ ਪਹਿਲਾ ਵਿਕਲਪ ਜਿਹੜਾ ਉਹਨਾਂ ਦੇ ਅਸਤੀਫੇ ਦਾ ਹੈ। ਜੇਕਰ ਉਹ ਅਹੁਦਾ ਛੱਡ ਦਿੰਦੇ ਹਨ ਤਾਂ ਲਿਬਰਲ ਪਾਰਟੀ ਅੰਤਰਮ ਪ੍ਰਧਾਨ ਮੰਤਰੀ ਨੂੰ ਵਾਗਡੋਰ ਸੌਂਪ ਸਕਦੀ ਹੈ। ਇਸ ਤੋਂ ਬਾਅਦ ਪਾਰਟੀ ਆਗੂਆਂ ਦੀ ਮੀਟਿੰਗ ਵਿੱਚ ਸਰਬਸੰਮਤੀ ਨਾਲ ਨਵੇਂ ਚਿਹਰੇ ਦੀ ਚੋਣ ਕੀਤੀ ਜਾਣੀ ਹੈ, ਕਿਉਂਕਿ ਟਰੂਡੋ ਦੀ ਅਗਵਾਈ ਹੇਠ ਚੋਣ ਲੜਨਾ ਪਾਰਟੀ ਲਈ ਮਾੜੇ ਨਤੀਜਿਆਂ ਵਾਲਾ ਫੈਸਲਾ ਸਾਬਤ ਹੋ ਸਕਦਾ ਹੈ। ਜਸਟਨ ਟਰੂਡੋ ਕਈ ਵਾਰ ਕਹਿ ਚੁੱਕੇ ਹਨ ਕਿ ਉਹ ਅਸਤੀਫਾ ਨਹੀਂ ਦੇਣਗੇ। ਇਹੋ ਜਿਹੀ ਸਥਿਤੀ ਵਿੱਚ ਉਹਨਾਂ ਨੂੰ ਜਬਰਨ ਅਹੁਦੇ ਤੋਂ ਹਟਾਉਣ ਦਾ ਦੂਜਾ ਬਦਲ ਵੀ ਹੈ। ਹਾਲਾਂਕਿ ਲਿਬਰਲ ਪਾਰਟੀ ਵਿੱਚ ਟਰੂਡੋ ਨੂੰ ਹਟਾਉਣ ਲਈ ਕੋਈ ਅਧਿਕਾਰਤ ਨਿਯਮ ਕਾਇਦੇ ਨਹੀਂ ਹਨ, ਪਰ ਉਹਨਾਂ ਦੇ ਕੈਬਨਿਟ ਮੰਤਰੀਆਂ ਦੇ ਅਹੁਦੇ ਛੱਡਣ ਲਈ ਜਿਹੜੇ ਉਹਨਾਂ ਦੇ ਮੰਤਰੀ ਨੇ ਉਹ ਉਹਨਾਂ ਨੂੰ ਅਹੁਦਾ ਛੱਡਣ ਲਈ ਕਹਿ ਸਕਦੇ ਹਨ। ਇਹਨਾਂ ਦੋ ਵਿਕਲਪਾਂ ਤੋਂ ਇਲਾਵਾ ਤੀਜਾ ਵਿਕਲਪ ਸਰਕਾਰ ਦੇ ਡਿੱਗ ਜਾਣ ਦਾ ਹੈ। ਕੈਨੇਡਾ ਦੇ ਹਾਊਸ ਆਫ ਕਾਮਨ ਵਿੱਚ ਬਜਟ ਤੇ ਹੋਰ ਖਰਚਿਆਂ ਲਈ ਸਦਨ ਦਾ ਵਿਸ਼ਵਾਸ ਹਾਸਲ ਕਰਨਾ ਹੁੰਦਾ ਹੈ। ਅਜਿਹੇ 'ਚ ਜੇਕਰ ਇੱਥੇ ਵੋਟਾਂ ਪਈਆਂ ਤਾਂ ਸਰਕਾਰ ਡਿੱਗ ਸਕਦੀ ਹੈ। ਕੈਨੇਡਾ ਵਿੱਚ ਸੱਤਾ ਦੀ ਸੁਪਰੀਮ ਪਾਵਰ ਗਵਰਨਰ ਜਨਰਲ ਦੇ ਹੱਥਾਂ 'ਚ ਹੁੰਦੀ ਹੈ। ਉਹਨੂੰ ਕਿੰਗ ਚਾਰਲਸ ਦਾ ਪ੍ਰਤੀਨਿਧੀ ਮੰਨਿਆ ਜਾਂਦਾ ਹੈ। ਗਵਰਨਰ ਜਨਰਲ ਮੈਰੀ ਸਮੋਨ ਵੀ ਟਰੂਡੋ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਸਕਦੀ ਹੈ। ਕੈਨੇਡਾ ਦੇ ਹੇਠਲੇ ਸਦਨ 'ਚ ਕੁੱਲ 338 ਮੈਂਬਰ ਹਨ, ਜਿਸ ਵਿੱਚ ਲਿਬਰਲ ਪਾਰਟੀ ਕੋਲ ਅੱਧੇ ਤੋਂ ਵੀ ਘੱਟ ਯਾਨੀ 153 ਮੈਂਬਰ ਹਨ। ਬੇਭਰੋਸਗੀ ਮਤਾ ਲਿਆਉਣ ਦਾ ਐਲਾਨ ਕਰਨ ਵਾਲੀ ਐਨਡੀਪੀ ਦੇ ਸਿਰਫ 25 ਮੈਂਬਰ ਹਨ। ਹਾਲ ਹੀ ਵਿੱਚ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਟਰੂਡੋ ਦੀ ਆਪਣੀ ਪਾਰਟੀ ਦੇ 60 ਮੈਂਬਰ ਵੀ ਉਹਨਾਂ ਦੇ ਖਿਲਾਫ ਖੜੇ ਹੋਏ ਦਿਖਾਈ ਦੇ ਰਹੇ ਹਨ। ਅਜਿਹੇ 'ਚ ਘੱਟ ਗਿਣਤੀ ਵਿੱਚ ਜਾ ਚੁੱਕੀ ਟਰੂਡੋ ਸਰਕਾਰ ਲਈ ਸੰਸਦ ਦਾ ਸੈਸ਼ਨ ਕਾਫੀ ਮੁਸ਼ਕਲ ਹੋ ਜਾਏਗਾ। ਜੇਕਰ ਟਰੂਡੋ ਅਸਤੀਫਾ ਦੇ ਦਿੰਦੇ ਹਨ ਤਾਂ ਲਿਬਰਲ ਪ੍ਰਧਾਨ ਮੰਤਰੀ ਵਜੋਂ ਅਹੁਦਾ ਸੰਭਾਲਣ ਲਈ ਇੱਕ ਅੰਤਰਮ ਨੇਤਾ ਦਾ ਨਾਮ ਜਿਹੜਾ ਉਹ ਦਿੱਤਾ ਜਾਏਗਾ, ਜਦੋਂ ਕਿ ਪਾਰਟੀ ਇੱਕ ਵਿਸ਼ੇਸ਼ ਲੀਡਰਸ਼ਿਪ ਕਨਵੈਨਸ਼ਨ ਸਥਾਪਿਤ ਕਰੇਗੀ। ਪਾਰਟੀ ਲਈ ਇਹ ਚੁਣੌਤੀ ਇਹ ਹੈ ਕਿ ਇਹਨਾਂ ਕਨਵੈਨਸ਼ਨਾਂ ਨੂੰ ਆਮ ਤੌਰ ਤੇ ਪ੍ਰਬੰਧ ਕਰਨ ਲਈ ਮਹੀਨੇ ਲੱਗ ਜਾਂਦੇ ਹਨ ਤੇ ਜੇਕਰ ਉਸ ਤੋਂ ਪਹਿਲਾਂ ਕੋਈ ਚੋਣ ਹੁੰਦੀ ਹੈ ਤਾਂ ਲਿਬਰਲਾਂ ਦਾ ਹੱਥ ਵਿੱਚ ਅੰਤਰਮ ਪ੍ਰਧਾਨ ਮੰਤਰੀ ਹੋਵੇਗਾ, ਜੋ ਮੈਂਬਰਾਂ ਦੁਆਰਾ ਨਹੀਂ ਚੁਣਿਆ ਗਿਆ ਹੋਵੇਗਾ। ਕੈਨੇਡਾ ਵਿੱਚ ਇਹੋ ਜਿਹਾ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ। ਅਗਲੀ ਖਬਰ ਆਪਾਂ ਯੂਰਪ ਤੋਂ ਲੈ ਰਹੇ ਹਾਂ ਜੀ। ਜਰਮਨੀ 'ਚ ਕ੍ਰਿਸਮਸ ਦੀ ਖਰੀਦਦਾਰੀ ਲਈ ਬਾਜ਼ਾਰਾਂ 'ਚ ਭੀੜ ਜੁੜ ਰਹੀ ਹੈ ਤੇ ਮੈਗਡੇਬਰਗ ਇੱਕ ਸ਼ਹਿਰ ਹੈ ਜੀ, ਜਿੱਥੇ ਕ੍ਰਿਸਮਸ ਮਾਰਕੀਟ 'ਚ ਸ਼ੁੱਕਰਵਾਰ ਸ਼ਾਮ ਨੂੰ ਕਰੀਬ 7 ਵਜੇ ਦੇ ਕਰੀਬ ਹਫੜਾ ਦਫੜੀ ਮਚ ਗਈ, ਜਦੋਂ ਇੱਕ ਸਾਊਦੀ ਅਰਬ ਮੂਲ ਦਾ ਡਾਕਟਰ BMW ਕਾਰ ਲੈ ਕੇ ਭੀੜ ਵਿੱਚ ਜਾ ਵੜਿਆ। ਉਹਨੇ ਖਰੀਦਦਾਰੀ ਕਰ ਰਹੇ ਲੋਕਾਂ ਨੂੰ ਆਪਣੀ ਕਾਰ ਦੇ ਹੇਠਾਂ ਦਰੜ ਦਿੱਤਾ। ਲੋਕ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਣ ਲੱਗੇ। ਕਾਰ ਦੀ ਲਪੇਟ 'ਚ ਆ ਕੇ 5 ਲੋਕਾਂ ਦੀ ਮੌਤ ਹੋਈ ਹੈ ਤੇ 200 ਤੋਂ ਵੱਧ ਲੋਕ ਜ਼ਖਮੀ ਹੋ ਗਏ ਹਨ। ਮਰਨ ਵਾਲਿਆਂ 'ਚ ਇੱਕ ਬੱਚਾ ਵੀ ਸ਼ਾਮਲ ਹੈ। ARD ਦੀ ਰਿਪੋਰਟ ਦੇ ਮੁਤਾਬਕ ਇਹਨਾਂ ਵਿੱਚੋਂ 41 ਯਾਨੀ 41 ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ ਤੇ 90 ਲੋਕ ਗੰਭੀਰ ਜ਼ਖਮੀ ਹਨ। 80 ਲੋਕਾਂ ਨੂੰ ਕੁਝ ਮਾਮੂਲੀ ਸੱਟਾਂ ਲੱਗੀਆਂ ਹਨ। ਇੱਕ ਹੋਰ ਖਬਰ ਦੇ ਅਨੁਸਾਰ 60 ਲੋਕਾਂ ਦੀ ਹਾਲਤ ਜਿਹੜੀ ਆ ਉਹ ਗੰਭੀਰ ਦੱਸੀ ਗਈ ਹੈ। ਸ਼ੱਕ ਹੈ ਕਿ ਮ੍ਰਿਤਕਾਂ ਦੀ ਗਿਣਤੀ ਵੱਧ ਵੀ ਸਕਦੀ ਹੈ। ਸਾਊਦੀ ਅਰਬ, ਬਰਤਾਨੀਆ, ਇਟਲੀ, ਫਰਾਂਸ ਸਮੇਤ ਦੁਨੀਆ ਦੇ ਕਈ ਦੇਸ਼ਾਂ ਦੇ ਆਗੂਆਂ ਨੇ ਇਸ ਹਮਲੇ ਦੀ ਨਿੰਦਾ ਕੀਤੀ ਹੈ। ਕਾਰ ਡਰਾਈਵਰ ਦੀ ਪਛਾਣ 50 ਸਾਲਾਂ ਦਾ ਸਾਊਦੀ ਅਰਬ ਦਾ ਰਹਿਣ ਵਾਲਾ ਹੈ ਤਾਲੇਬ ਅਬਦੁਲ ਜਵਾਦ ਦੇ ਰੂਪ ਵਿੱਚ ਹੋਈ ਹੈ। ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਉਹ ਮਨੋਰੋਗਾਂ ਦਾ ਮਾਹਰ ਹੈ ਤੇ 2 ਦਹਾਕਿਆਂ ਤੋਂ ਜਰਮਨੀ 'ਚ ਹੀ ਜਰਮਨੀ ਵਿੱਚ ਹੀ ਰਹਿ ਰਿਹਾ ਸੀ। ਹਮਲੇ ਦਾ ਮਕਸਦ ਅਜੇ ਤੱਕ ਸਪਸ਼ਟ ਨਹੀਂ ਹੋ ਸਕਿਆ। ਇੱਕ ਸਾਊਦੀ ਸੂਤਰ ਨੇ ਕਿਹਾ ਹੈ ਕਿ ਜਰਮਨ ਅਧਿਕਾਰੀਆਂ ਨੂੰ ਹਮਲਾਵਰ ਦੇ ਬਾਰੇ ਚੇਤਾਵਨੀ ਪਹਿਲਾਂ ਹੀ ਦਿੱਤੀ ਹੋਈ ਸੀ। ਉਸ ਨੇ ਆਪਣੇ ਨਿੱਜੀ ਐਕਸ ਅਕਾਊਂਟ ਤੇ ਕੱਟੜਪੰਥੀ ਵਿਚਾਰ ਪੋਸਟ ਕੀਤੇ ਸਨ। ਉਹ ਜਰਮਨੀ ਦੇ ਕੱਟੜ ਦੱਖਣਪੰਥੀ ਅਲਟਰਨੇਟਿਵ ਫਾਰ ਜਰਮਨੀ ਪਾਰਟੀ ਦੇ ਪ੍ਰਤੀ ਹਮਦਰਦੀ ਵੀ ਰੱਖਦਾ ਸੀ। ਪੁਲਿਸ ਨੇ ਕਿਹਾ ਹੈ ਕਿ ਕਾਰ ਰੁਕਣ ਤੋਂ ਪਹਿਲਾਂ ਭੀੜ ਨੂੰ ਕੁਚਲਦੀ ਹੋਈ ਬਾਜ਼ਾਰ 'ਚ ਕਰੀਬ 400 ਮੀਟਰ ਅੰਦਰ ਤੱਕ ਚੱਲਦੀ ਗਈ। ਦੀ ਗਾਰਡੀਅਨ ਅਖਬਾਰ ਦੇ ਅਨੁਸਾਰ ਤਾਲੇਬ ਪਹਿਲਾਂ ਮੁਸਲਮਾਨ ਸੀ, ਜੋ ਹੁਣ ਇਸਲਾਮ ਦਾ ਕੱਟੜ ਆਲੋਚਕ ਤੇ ਵਿਰੋਧੀ ਬਣ ਚੁੱਕਾ ਸੀ। ਹਮਲੇ ਤੋਂ ਠੀਕ ਪਹਿਲਾਂ ਉਸਨੇ ਇੱਕ BMW ਕਾਰ ਕਿਰਾਏ ਤੇ ਲਈ। BBC ਦੀ ਰਿਪੋਰਟ ਮੁਤਾਬਕ ਤਾਲੇਬ ਤੇ ਸਾਊਦੀ ਅਰਬ 'ਚ ਅੱਤਵਾਦ ਫੈਲਾਉਣ ਅਤੇ ਮੱਧ ਪੂਰਬ ਤੋਂ ਯੂਰਪੀ ਦੇਸ਼ਾਂ 'ਚ ਲੜਕੀਆਂ ਦੀ ਤਸਕਰੀ ਵਰਗੇ ਕਈ ਗੰਭੀਰ ਦੋਸ਼ ਵੀ ਲੱਗੇ ਹੋਏ ਹਨ। ਜਰਮਨੀ ਦੇ ਚਾਂਸਲਰ ਓਲਾਫ ਸ਼ੋਲਟਨ ਨੇ ਕ੍ਰਿਸਮਸ ਬਾਜ਼ਾਰ 'ਚ ਕਾਰ ਹਮਲੇ 'ਚ ਮਾਰੇ ਗਏ ਅਤੇ ਜ਼ਖਮੀ ਹੋਏ ਲੋਕਾਂ ਦੇ ਪਰਿਵਾਰਾਂ ਪ੍ਰਤੀ ਸੰਵੇਦਨਾ ਪ੍ਰਗਟਾਈ ਹੈ। ਉਹਨਾਂ ਨੇ ਕਿਹਾ ਹੈ ਕਿ ਆਮ ਤੌਰ ਤੇ ਕ੍ਰਿਸਮਸ ਮਾਰਕੀਟ ਬਹੁਤ ਸ਼ਾਂਤ ਜਗ੍ਹਾ ਹੁੰਦੀ ਹੈ। ਕਿੰਨੀ ਭਿਆਨਕ ਤਰਾਸਦੀ ਹੈ ਕਿ ਅਜਿਹੀ ਥਾਂ ਤੇ ਇੰਨੇ ਲੋਕ ਬੇਰਹਿਮੀ ਨਾਲ ਮਾਰੇ ਗਏ ਤੇ ਕੁਚਲੇ ਗਏ ਹਨ ਜਾਂ ਜ਼ਖਮੀ ਹੋਏ ਹਨ। ਅਗਲੀ ਖਬਰ ਅਮਰੀਕਾ ਤੋਂ ਹੈ ਜੀ। ਅਮਰੀਕਾ ਨੇ ਸੀਰੀਆ ਦੇ ਜਿਹੜੇ ਨਵੇਂ ਨੇਤਾ ਬਣੇ ਆ ਅਹਿਮਦ ਅਲ ਸ਼ਾਰਾ, ਉਹਦੀ ਗ੍ਰਿਫਤਾਰੀ ਲਈ ਜਿਹੜਾ ਉਹਦੇ ਸਿਰ ਤੇ ਇਨਾਮ ਰੱਖਿਆ ਹੋਇਆ ਸੀਗਾ ਉਹ ਵਾਪਸ ਲੈ ਲਿਆ। ਅਮਰੀਕਾ ਨੇ ਇਸ ਤੋਂ ਪਹਿਲਾਂ ਅਹਿਮਦ ਅਲ ਸ਼ਾਰਾ ਤੇ 10 ਮਿਲੀਅਨ ਡਾਲਰ, ਜੋ ਕਰੀਬ 85 ਕਰੋੜ ਰੁਪਈਏ ਦੇ ਕਰੀਬ ਬਣਦਾ ਹੈ, ਦਾ ਇਨਾਮ ਰੱਖਿਆ ਹੋਇਆ ਸੀ। ਅਮਰੀਕਾ ਨੇ ਇਹ ਕਦਮ ਸੀਨੀਅਰ ਡਿਪਲੋਮੈਟ ਤੇ ਹਯਾਤ ਤਹਿਰੀਰ ਅਲ ਸ਼ਾਮ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਚੁੱਕਿਆ ਹੈ। ਮੁਹੰਮਦ ਅਲ ਸ਼ਾਰਾ ਬਾਗੀ ਸਮੂਹ ਹਯਾਤ ਤਹਿਰੀਰ ਅਲ ਸ਼ਾਮ ਦਾ ਮੁਖੀ ਹੈ। ਅਮਰੀਕਾ ਦੀ ਸਹਾਇਕ ਵਿਦੇਸ਼ ਮੰਤਰੀ ਬਾਰਬਰਾ ਲੀਫ ਨੇ ਕਿਹਾ ਹੈ ਕਿ ਸ਼ਾਰਾ ਨਾਲ ਗੱਲਬਾਤ ਕਰਨੀ ਬਹੁਤ ਲਾਭਕਾਰੀ ਸੀ ਅਤੇ ਸ਼ਾਰਾ ਬਹੁਤ ਹੀ ਵਿਵਹਾਰਕ ਆਦਮੀ ਹੈ। ਅਮਰੀਕੀ ਵਫਦ ਸੀਰੀਆ ਦੇ ਰਾਸ਼ਟਰਪਤੀ ਬਸ਼ਰ ਅਲ ਅਸਦ ਨੂੰ ਸੱਤਾ ਤੋਂ ਲਾਂਭੇ ਕਰਨ ਤੋਂ ਬਾਅਦ ਸੀਰੀਆ ਵਿੱਚ ਪਹੁੰਚਿਆ ਸੀ। ਅਮਰੀਕਾ ਅਜੇ ਵੀ ਅਹਿਮਦ ਅਲ ਸ਼ਾਰਾ ਦੇ ਸੰਗਠਨ ਹਯਾਤ ਤਹਿਰੀਰ ਅਲ ਸ਼ਾਮ ਨੂੰ ਅੱਤਵਾਦੀ ਸੰਗਠਨ ਹੀ ਮੰਨਦਾ ਹੈ। ਅਹਿਮਦ ਅਲ ਸ਼ਾਰਾ ਦੇ ਸੰਗਠਨ ਹਯਾਤ ਤਹਿਰੀਰ ਅਲ ਸ਼ਾਮ ਦੇ ਅਲ ਕਾਇਦਾ ਨਾਲ ਵੀ ਸੰਬੰਧ ਰਹੇ ਹਨ, ਜਿਸ ਕਾਰਨ ਅਮਰੀਕਾ ਨੇ ਉਸ ਦੇ ਉੱਤੇ 10 ਮਿਲੀਅਨ ਡਾਲਰ ਦਾ ਇਨਾਮ ਰੱਖਿਆ ਹੋਇਆ ਸੀ। ਅਮਰੀਕਾ ਵਿੱਚ ਸਰਕਾਰੀ ਸ਼ਟਡਾਊਨ ਦਾ ਖਤਰਾ ਟਲ ਗਿਆ ਹੈ। ਸੈਨੇਟ ਨੇ ਸ਼ਨੀਚਰਵਾਰ ਦੀ ਸਵੇਰ ਨੂੰ ਇੱਕ ਦੋ ਪਾਰਟੀਆਂ ਦੇ ਹਮਾਇਤ ਵਾਲੇ ਬਿੱਲ ਨੂੰ ਪਾਸ ਕਰ ਦਿੱਤਾ। ਇਹ ਸਥਾਈ ਰੂਪ ਵਿੱਚ ਸਰਕਾਰ ਦੇ ਸੰਚਾਲਨ ਅਤੇ ਆਫਤ ਮਦਦ ਨੂੰ ਫੰਡਿੰਗ ਕਰ ਸਕਦਾ ਹੈ। ਹਾਲਾਂਕਿ ਇਸ ਵਿੱਚ ਡੋਨਲਡ ਟਰੰਪ ਦੀ ਨਵੇਂ ਸਾਲ ਦੀ ਕਰਜ਼ ਹੱਦ ਮੰਗ ਨੂੰ ਸ਼ਾਮਲ ਕੀਤਾ ਗਿਆ ਹੈ। ਜੇਕਰ ਬਿੱਲ ਤੈਅ ਹੱਦ ਤੋਂ ਪਾਸ ਨਹੀਂ ਹੁੰਦਾ ਤਾਂ ਸਰਕਾਰੀ ਕੰਮਕਾਜ ਦੇ ਅੜਿੱਕਾ ਹੋਣ ਦਾ ਖਤਰਾ ਵੱਧ ਗਿਆ ਸੀ। ਬਿੱਲ ਹੁਣ ਵਾਈਟ ਹਾਊਸ ਜਾਏਗਾ, ਜਿੱਥੇ ਜੋ ਬਾਈਡਨ ਇਸ ਤੇ ਦਸਤਖਤ ਕਰਨਗੇ। ਹਾਊਸ ਸਪੀਕਰ ਮਾਈਕ ਜਾਨਸਨ ਨੇ ਕਿਹਾ ਹੈ ਕਿ ਸੰਸਦ ਆਪਣੇ ਕਰਤੱਵਾਂ ਨੂੰ ਪੂਰਾ ਕਰੇਗੀ। ਕ੍ਰਿਸਮਸ ਦੀਆਂ ਛੁੱਟੀਆਂ ਤੋਂ ਪਹਿਲਾਂ ਸੰਘੀ ਸਰਕਾਰ ਦਾ ਕੰਮਕਾਜ ਰੁਕਣ ਨਹੀਂ ਦਿੱਤਾ ਜਾਏਗਾ।
ਪਾਕਿਸਤਾਨ ਦੇ ਬੈਲਿਸਟਿਕ ਮਿਜ਼ਾਈਲ ਪ੍ਰੋਗਰਾਮ ਨੂੰ ਲੈ ਕੇ ਅਮਰੀਕਾ ਦਾ ਖਦਸ਼ਾ ਵੱਧਦਾ ਜਾ ਰਿਹਾ ਹੈ। ਪਹਿਲੀ ਵਾਰ ਅਮਰੀਕੀ ਪ੍ਰਸ਼ਾਸਨ ਦੇ ਇੱਕ ਸੀਨੀਅਰ ਅਧਿਕਾਰੀ ਨੇ ਰਸਮੀ ਤੌਰ ਤੇ ਦਾਅਵਾ ਕੀਤਾ ਹੈ ਕਿ ਪਾਕਿਸਤਾਨ ਨੇ ਇੱਕ ਪ੍ਰਭਾਵਸ਼ਾਲੀ ਮਿਜ਼ਾਈਲ ਤਕਨੀਕ ਵਿਕਸਿਤ ਕਰ ਲਈ ਹੈ, ਜਿਸ ਨਾਲ ਉਹ ਅਮਰੀਕਾ ਨੂੰ ਵੀ ਨਿਸ਼ਾਨਾ ਬਣਾ ਸਕਦਾ ਹੈ। ਅਮਰੀਕੀ ਥਿੰਕ ਟੈਂਕ ਕਾਰਨੇਗੀ ਐਂਡੋਮੈਂਟ ਦੇ ਬੈਨਰ ਹੇਠ ਆਯੋਜਿਤ ਇੱਕ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੇ ਉਪ ਰਾਸ਼ਟਰਪਤੀ ਸੁਰੱਖਿਆ ਸਲਾਹਕਾਰ ਨੇ ਕਿਹਾ ਕਿ ਪਾਕਿਸਤਾਨ ਨੇ ਲੰਬੀ ਦੂਰੀ ਦੀ ਮਿਜ਼ਾਈਲ ਪ੍ਰਣਾਲੀ ਤੇ ਹੋਰ ਹਥਿਆਰ ਵਿਕਸਿਤ ਕੀਤੇ ਹੋਏ ਹਨ, ਜੋ ਉਸ ਨੂੰ ਵੱਡੇ ਰਾਕਟ ਮੋਟਰਾਂ ਨਾਲ ਪ੍ਰੀਖਣ ਕਰਨ ਦੀ ਸਮਰੱਥਾ ਵੀ ਬਣਾ ਦਿੰਦੇ ਹਨ। ਉਹ ਕਹਿੰਦੇ ਹਨ ਕਿ ਜੇਕਰ ਇਹ ਰੁਝਾਨ ਜਾਰੀ ਰਿਹਾ ਤਾਂ ਪਾਕਿਸਤਾਨ ਦੱਖਣੀ ਏਸ਼ੀਆ ਤੋਂ ਬਾਹਰ ਆਪਣੇ ਟੀਚਿਆਂ ਨੂੰ ਨਿਸ਼ਾਨਾ ਬਣਾਉਣ ਦੀ ਸਮਰੱਥਾ ਵੀ ਹਾਸਲ ਕਰ ਲਵੇਗਾ, ਜਿਸ ਵਿੱਚ ਅਮਰੀਕਾ ਵੀ ਸ਼ਾਮਲ ਹੋਵੇਗਾ ਅਤੇ ਇਹ ਪਾਕਿਸਤਾਨ ਦੀਆਂ ਸੰਸਥਾਵਾਂ ਦੇ ਅਸਲ ਸਵਾਲ ਖੜ੍ਹੇ ਕਰਦਾ ਹੈ। ਅਮਰੀਕਾ ਕਦੇ ਪਾਕਿਸਤਾਨ ਦਾ ਕਰੀਬੀ ਸਹਿਯੋਗੀ ਹੁੰਦਾ ਸੀ ਅਤੇ ਹੁਣ ਉਸਨੇ ਪਾਕਿਸਤਾਨ ਦੇ ਮਿਜ਼ਾਈਲ ਪ੍ਰੋਗਰਾਮ ਤੇ ਇਹ ਟਿੱਪਣੀਆਂ ਕੀਤੀਆਂ ਹਨ। ਅਮਰੀਕਾ ਦੇ ਉਪ ਰਾਸ਼ਟਰੀ ਸੁਰੱਖਿਆ ਸਲਾਹਕਾਰ ਜੌਨ ਫਿਨਰ ਨੇ ਕਿਹਾ ਹੈ ਕਿ ਪਾਕਿਸਤਾਨ ਜੋ ਕਰ ਰਿਹਾ ਹੈ, ਉਸ ਤੋਂ ਇਹ ਅਹਿਮ ਸਵਾਲ ਪੈਦਾ ਹੁੰਦਾ ਹੈ ਕਿ ਉਸ ਦੇ ਬੈਲਿਸਟਿਕ ਮਿਜ਼ਾਈਲ ਪ੍ਰੋਗਰਾਮ ਦੇ ਟੀਚੇ ਆਖਰ ਹਨ ਕੀ। ਅਮਰੀਕਾ ਕਦੇ ਤਾਂ ਇੰਨਾ ਉਹਦਾ ਸਹਿਯੋਗੀ ਹੁੰਦਾ ਸੀ ਤੇ ਹੁਣ ਉਹਦੇ ਤੇ ਟਿੱਪਣੀਆਂ ਕਰ ਰਿਹਾ ਹੈ। ਅਮਰੀਕਾ ਦੇ ਉਪ ਰਾਸ਼ਟਰੀ ਫਿਨਰ ਨੇ ਜੋ ਦਾਅਵੇ ਕੀਤੇ ਨੇ, ਉਹ ਇਹੀ ਨੇ ਕਿ ਉਹਨਾਂ ਨਿਸ਼ਾਨਾ ਪਾਕਿਸਤਾਨ ਦਾ ਨਿਸ਼ਾਨਾ ਅਮਰੀਕਾ ਹੋ ਸਕਦਾ ਹੈ। ਪਾਕਿਸਤਾਨ ਦੀਆਂ ਕਾਰਵਾਈਆਂ ਨੂੰ ਅਮਰੀਕਾ ਲਈ ਇੱਕ ਉੱਭਰਦੇ ਹੋਏ ਖਤਰੇ ਤੋਂ ਇਲਾਵਾ ਕਿਸੇ ਹੋਰ ਤਰੀਕੇ ਨਾਲ, ਉਹ ਕਹਿੰਦੇ, ਦੇਖਿਆ ਨਹੀਂ ਜਾ ਸਕਦਾ। ਕੁਝ ਕੁ ਹੀ ਪਰਮਾਣੂ ਦੇਸ਼ ਨੇ ਜਿਨ੍ਹਾਂ ਤੋਂ ਪਰਮਾਣੂ ਹਥਿਆਰ ਤੇ ਮਿਜ਼ਾਈਲਾਂ ਅਮਰੀਕਾ ਤੱਕ ਪਹੁੰਚਣ ਦੀ ਸਮਰੱਥਾ ਹੈ ਜਿਨ੍ਹਾਂ ਕੋਲ, ਉਹਨਾਂ ਵਿੱਚ ਰੂਸ, ਉੱਤਰੀ ਕੋਰੀਆ, ਚੀਨ, ਇਹ ਅਮਰੀਕਾ ਲਈ ਖਤਰਾ ਹਨ। ਇਸਲਾਮਾਬਾਦ ਵਿੱਚ ਰਹਿੰਦੇ ਇੱਕ ਰੱਖਿਆ ਮਾਹਰ ਸੈਯਦ ਮੁਹੰਮਦ ਅਲੀ ਮੁਤਾਬਕ ਅਮਰੀਕੀ ਪ੍ਰਸ਼ਾਸਨ ਦੇ ਪਾਕਿਸਤਾਨ ਤੇ ਹਾਲ ਹੀ ਦੇ ਦੋਸ਼ ਜਿਹੜੇ ਆ, ਇਹ ਤਕਨੀਕੀ ਸੱਚਾਈਆਂ ਤੋਂ ਪਰੇ ਹਨ। ਸੈਯਦ ਮੁਹੰਮਦ ਅਲੀ ਦਾ ਦਾਅਵਾ ਹੈ ਕਿ ਪਾਕਿਸਤਾਨ ਦੀਆਂ ਬੈਲਿਸਟਿਕ ਮਿਜ਼ਾਈਲਾਂ ਦਾ ਬਦਲਾਅ ਲਿਆਉਣ ਦਾ ਮਕਸਦ ਸਿਰਫ ਭਾਰਤ ਤੋਂ ਇਲਾਵਾ ਕਿਸੇ ਦੂਰ ਦਰਾਜ ਦੇ ਦੇਸ਼ ਨੂੰ ਨਿਸ਼ਾਨਾ ਬਣਾਉਣਾ ਨਹੀਂ ਹੈ, ਸਗੋਂ ਭਾਰਤ ਤੇਜ਼ੀ ਨਾਲ ਆਪਣੀ ਮਿਜ਼ਾਈਲ ਰੱਖਿਆ ਪ੍ਰਣਾਲੀ ਜਿਹੜੀ ਉਹਨੂੰ ਵਿਕਸਿਤ ਕਰ ਰਿਹਾ, ਜਿਹਦਾ ਮੁਕਾਬਲਾ ਕਰਨਾ ਜਾਂ ਉਸ ਨੂੰ ਨਾਕਾਮ ਕਰਨਾ ਪਾਕਿਸਤਾਨ ਦੀ ਪਹਿਲ ਹੈ। ਮਾਨਵਵਾਦੀ ਸੰਗਠਨ ਐਕਸ਼ਨ ਏਡ ਨੇ ਕਿਹਾ ਹੈ ਕਿ ਗਾਜ਼ਾ ਵਿੱਚ ਮਨੁੱਖੀ ਸਹਾਇਤਾ ਦੇ ਦਾਖਲੇ ਤੇ ਸਖਤ ਪਾਬੰਦੀਆਂ ਹੋਣ ਕਰਕੇ ਭੋਜਨ ਜਿਹੜੇ ਨੇ ਉਹ ਉੱਥੇ ਪਹੁੰਚਣ ਦੇ ਵਿੱਚ ਨਾਕਾਮੀ ਹੋ ਰਹੀ ਆ ਤੇ ਸਥਿਤੀ ਕਾਫੀ ਵਿਗੜ ਗਈ ਹੈ।
ਐਕਸ਼ਨ ਏਡ ਦੇ ਅਨੁਸਾਰ ਇਸ ਸਮੇਂ ਗਾਜ਼ਾ ਵਿੱਚ ਸਿਰਫ 4 ਬੇਕਰੀਆਂ ਚੱਲ ਰਹੀਆਂ ਹਨ ਅਤੇ ਵਿਸ਼ਵ ਖੁਰਾਕ ਪ੍ਰੋਗਰਾਮ ਦੁਆਰਾ ਪ੍ਰਬੰਧ ਕੀਤੀਆਂ ਜਾਂਦੀਆਂ ਨੇ ਬੇਕਰੀਆਂ ਜਿਹੜੀਆਂ 4। ਹਾਲਾਂਕਿ ਰੋਟੀ ਦੀ ਮੰਗ ਵਿੱਚ ਕਾਫੀ ਵਾਧਾ ਹੋਇਆ ਹੈ। ਲੋਕਾਂ ਨੂੰ ਆਪਣਾ ਹਿੱਸਾ ਸੁਰੱਖਿਅਤ ਕਰਨ ਲਈ ਸਵੇਰੇ ਤੜਕੇ 3 ਵਜੇ ਤੋਂ ਪਹਿਲਾਂ ਹੀ ਬੇਕਰੀਆਂ ਅਤੇ ਆਟੇ ਦੇ ਟਰੱਕ ਦੇ ਬਾਹਰ ਕਤਾਰਾਂ ਲਾਉਣ ਲਈ ਮਜਬੂਰ ਕੀਤਾ ਹੋਇਆ ਹੈ। ਸੰਗਠਨ ਨੇ ਅੱਗੇ ਕਿਹਾ ਹੈ ਕਿ ਉੱਤਰੀ ਗਾਜ਼ਾ ਵਿੱਚ ਲਗਭਗ 75,000 ਲੋਕਾਂ ਲਈ 70 ਦਿਨਾਂ ਤੋਂ ਵੱਧ ਸਮੇਂ ਤੋਂ ਭੋਜਨ ਸਪਲਾਈ ਕੱਟੀ ਹੋਈ ਹੈ, ਜਿਸ ਨਾਲ ਅਲ ਅਵਦਾ ਹਸਪਤਾਲ ਦੇ ਡਾਕਟਰਾਂ ਤੇ ਮਰੀਜ਼ਾਂ ਨੂੰ ਦਿਨ ਵਿੱਚ ਸਿਰਫ ਇੱਕ ਵਾਰ ਭੋਜਨ ਦੇ ਉੱਤੇ ਜੀਣ ਲਈ ਮਜਬੂਰ ਕੀਤਾ ਗਿਆ ਹੈ। ਦੀ ਟਾਈਮਜ਼ ਆਫ ਇਜ਼ਰਾਈਲ the report ਅਨੁਸਾਰ ਸੈਂਕੜੇ ਲੋਕ ਉੱਤਰੀ ਇਜ਼ਰਾਈਲ ਵਿੱਚ ਹੈਫਾ ਦੇ ਨੇੜੇ ਕਿਸ਼ੋਨ ਨਜ਼ਰਬੰਦੀ ਕੇਂਦਰ ਦੇ ਬਾਹਰ ਕੈਸਰੀਆ ਵਿੱਚ ਨੇਤਨਯਾਹੂ ਦੇ ਘਰ ਨੂੰ ਅੱਗਾਂ ਲਾਉਣ ਦੇ ਦੋਸ਼ ਵਿੱਚ ਸਰਕਾਰ ਵਿਰੋਧੀ ਪ੍ਰਦਰਸ਼ਨੀਆਂ ਨਾਲ ਏਕਤਾ ਪ੍ਰਗਟ ਕਰਦੇ ਨਜ਼ਰ ਆ ਰਹੇ ਹਨ। ਸ਼ੱਕੀਆਂ ਨੂੰ 7 ਨਵੰਬਰ ਨੂੰ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦੀ ਰਿਹਾਇਸ਼ ਦੇ ਨੇੜੇ ਤੋਂ ਫਲੇਰਾਂ ਦੇ ਉੱਤੋਂ ਉਤਰਨ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਉਸ ਸਮੇਂ ਇੱਕ ਬਿਆਨ ਵਿੱਚ ਸ਼ਿਨ ਬੇਟ ਦੇ ਮੁਖੀ ਰੋਨੇਨ ਬਾਰ ਨੇ ਕਿਹਾ ਸੀ ਕਿ ਇਹ ਇੱਕ ਬਹੁਤ ਗੰਭੀਰ ਘਟਨਾ ਹੈ। ਸੋਮਵਾਰ ਨੂੰ ਇਜ਼ਰਾਈਲੀ ਨਿਊਜ਼ ਆਊਟਲੈਟ ਹਾਰਟੇਜ਼ ਨੇ ਵੀ ਪ੍ਰਦਰਸ਼ਨਕਾਰੀਆਂ ਦੇ ਨਾਲ ਇਸ ਤਰ੍ਹਾਂ ਦੀ ਇੱਕ ਰਿਪੋਰਟ ਜਿਹੜੀ ਆ ਉਹ ਸ਼ਾਇਆ ਕੀਤੀ ਹੈ। ਪ੍ਰਦਰਸ਼ਨ ਕਰਨ ਵਾਲਿਆਂ ਨੇ ਆਖਿਆ ਸੀ ਕਿ ਅਸੀਂ ਕੈਸਰੀਆ ਵਿੱਚ ਨਜ਼ਰਬੰਦ ਕੀਤੇ ਲੋਕਾਂ ਦੇ ਨਾਲ ਖੜੇ ਹਾਂ। 1980 ਦੇ ਦਹਾਕੇ ਦੇ ਆਰੰਭ ਤੋਂ ਈਰਾਨ ਦੀ ਮਦਦ ਨਾਲ ਹਿਜ਼ਬੁੱਲਾ ਲਬਨਾਨ ਵਿੱਚ ਇੱਕ ਵੱਡੀ ਰਾਜਨੀਤਿਕ ਤਾਕਤ ਦੇ ਰੂਪ ਵਿੱਚ ਉੱਭਰਿਆ ਸੀ। ਇੱਕ ਫੌਜੀ ਤਾਕਤ ਦੇ ਤੌਰ ਤੇ ਵੀ ਲਬਨਾਨ ਦੀ ਰਵਾਇਤੀ ਫੌਜ ਨਾਲੋਂ ਵੀ ਵੱਧ ਮਜ਼ਬੂਤ ਸੀ ਇਹ ਗਰੋਹ। ਇਸ ਸਮੂਹ ਨੇ ਪਿਛਲੇ ਸਾਲ ਇਜ਼ਰਾਈਲ ਤੋਂ ਕਾਫੀ ਵੱਡੇ ਨੁਕਸਾਨ ਉਠਾਏ ਹਨ, ਜਿਸ ਵਿੱਚ ਇਹਦੇ ਲੰਮੇ ਸਮੇਂ ਤੋਂ ਬਣੇ ਹੋਏ ਨੇਤਾ ਹਸਨ ਨਸਰੁੱਲਾ ਅਤੇ ਚੋਟੀ ਦੇ ਕਮਾਂਡਰਾਂ ਦੀ ਹੱਤਿਆ ਹੋ ਗਈ ਹੈ। ਪਰ ਤਹਿਰਾਨ ਤੋਂ ਆਉਣ ਵਾਲੇ ਸੰਦੇਸ਼ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਇਜ਼ਰਾਈਲੀ ਹਮਲੇ ਦੇ ਬਾਵਜੂਦ ਹਿਜ਼ਬੁੱਲਾ ਅਜੇ ਵੀ ਜਿੰਦਾ ਹੈ। ਖਮੇਨੀ ਨੇ ਕਿਹਾ ਹੈ ਕਿ ਲਬਨਾਨ ਤੇ ਫਲਸਤੀਨੀ ਫੌਜਾਂ ਦੇ ਵਿਰੋਧ ਦਾ ਮਤਲਬ ਇਜ਼ਰਾਈਲੀ ਹਾਰ ਹੈ। ਤਹਿਰਾਨ ਆਧਾਰਿਤ ਖੋਜਕਰਤਾ ਤੇ ਲੇਖਕ ਅਲੀ ਅਕਬਰ ਦਰੇਨੀ ਦੇ ਅਨੁਸਾਰ ਫਿਲਹਾਲ ਇਹ ਗੱਲ ਸਵੀਕਾਰ ਕਰਨ ਯੋਗ ਨਹੀਂ ਹੈ ਕਿ ਤਹਿਰਾਨ ਨੇ ਸੀਰੀਆ ਵਿੱਚ ਇੱਕ ਰਣਨੀਤਿਕ ਸਹਿਯੋਗੀ ਨੂੰ ਗੁਆ ਦਿੱਤਾ ਹੈ ਅਤੇ ਇਹ ਥੋੜ੍ਹੇ ਸਮੇਂ ਬਾਅਦ ਹੀ ਈਰਾਨ ਦੇ ਇਸ ਖੇਤਰ ਵਿੱਚ ਪ੍ਰਭਾਵ ਨੂੰ ਫਿਰ ਦਰਸਾਏਗਾ। ਈਰਾਨ ਦੇ ਸੁਰੱਖਿਆ ਹਿੱਤਾਂ ਨੂੰ ਸਭ ਤੋਂ ਮਹੱਤਵਪੂਰਨ ਨੁਕਸਾਨ ਲਬਨਾਨ ਨਾਲ ਜ਼ਮੀਨੀ ਸੰਪਰਕ ਨੂੰ ਤੋੜਦਾ ਹੈ। ਤਹਿਰਾਨ, ਬਗਦਾਦ, ਦਮਸ਼ਕ, ਬੈਰੂਤ ਧੁਰੇ ਨੇ ਈਰਾਨ ਲਈ ਹਿਜ਼ਬੁੱਲਾ ਤੱਕ ਪਹੁੰਚ ਬਣਾਉਣਾ ਆਸਾਨ ਬਣਾਇਆ ਹੋਇਆ ਸੀ, ਜਿਹੜਾ ਹੁਣ ਮੌਜੂਦ ਨਹੀਂ ਰਿਹਾ।
ਉੱਤਰ ਪੱਛਮੀ ਪਾਕਿਸਤਾਨ ਦੇ ਖੈਬਰ ਪਖਤੂਨਖਵਾ ਸੂਬੇ ਵਿੱਚ ਅੱਜ ਵੱਡੇ ਤੜਕੇ ਸੁਰੱਖਿਆ ਚੌਕੀ ਤੇ ਕੀਤੇ ਗਏ ਇੱਕ ਹਮਲੇ ਵਿੱਚ 8 ਸੁਰੱਖਿਆ ਬਲਾਂ ਦੀ ਮੌਤ ਹੋ ਗਈ ਹੈ, ਯਾਨੀ ਕਿ 8 ਸਿਪਾਹੀਆਂ ਦੀ ਮੌਤ ਹੋ ਗਈ ਹੈ, ਜਦੋਂ ਕਿ 8 ਹੀ ਹੋਰ ਜ਼ਖਮੀ ਹੋ ਗਏ ਨੇ। ਸੂਤਰਾਂ ਨੇ ਕਿਹਾ ਹੈ ਕਿ ਦਹਿਸ਼ਤਗਰਦਾਂ ਨੇ ਦੱਖਣੀ ਵਜ਼ੀਰਿਸਤਾਨ ਵਿੱਚ ਮਕੀਨ ਚਲੀਤਾਸਾਰ ਚੈੱਕ ਪੋਸਟ ਨੂੰ ਨਿਸ਼ਾਨਾ ਬਣਾਇਆ ਹੈ। ਪਿਛਲੇ ਕੁਝ ਮਹੀਨਿਆਂ ਵਿੱਚ ਇਹ ਸੁਰੱਖਿਆ ਬਲਾਂ ਉੱਤੇ ਲਗਾਤਾਰ ਹੋ ਰਹੇ ਹਮਲਿਆਂ ਵਿੱਚੋਂ ਸਭ ਤੋਂ ਵੱਡਾ ਹਮਲਾ ਜਿਹੜਾ ਉਹ ਮੰਨਿਆ ਜਾ ਰਿਹਾ ਹੈ। ਦੱਖਣੀ ਪੂਰਬੀ ਬ੍ਰਾਜ਼ੀਲ ਦੇ ਮਨਾਸ ਗ੍ਰੇਸ ਸੂਬੇ ਵਿੱਚ ਇੱਕ ਬੱਸ ਹਾਦਸਾਗ੍ਰਸਤ ਹੋ ਗਈ ਹੈ। ਇਸ ਤੋਂ ਬਾਅਦ ਬੱਸ ਨੂੰ ਅੱਗ ਲੱਗ ਗਈ, ਜਿਹਦੇ ਕਾਰਨ 22 ਮੁਸਾਫਰ ਜਿਹੜੇ ਉਹਨਾਂ ਦੀ ਮੌਤ ਹੋ ਗਈ ਹੈ। ਫਾਇਰ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਕਈ ਘੰਟਿਆਂ ਤੋਂ ਬਾਅਦ ਫਾਇਰ ਫਾਈਟਰ ਅੱਗ ਨੂੰ ਬੁਝਾਉਣ 'ਚ ਕਾਮਯਾਬ ਹੋਏ ਅਤੇ ਅੰਦਰ ਫਸੇ ਯਾਤਰੀਆਂ ਦੀਆਂ 22 ਲਾਸ਼ਾਂ ਨੂੰ ਬਾਹਰ ਕੱਢ ਲਿਆ ਗਿਆ ਹੈ। ਭਾਰਤ ਦੇ ਗੁਆਂਢੀ ਦੇਸ਼ ਨੇਪਾਲ ਵਿੱਚ 4.8 ਤੀਬਰਤਾ ਦੇ ਭੁਚਾਲ ਦੇ ਝਟਕੇ ਆਏ ਹਨ। ਭੁਚਾਲ ਵਿਗਿਆਨ ਕੇਂਦਰ NCS ਨੇ ਪੁਸ਼ਟੀ ਕਰਦਿਆਂ ਦੱਸਿਆ ਹੈ ਕਿ ਸ਼ਨੀਚਰਵਾਰ ਤੜਕੇ ਨੇਪਾਲ 'ਚ ਰਿਕਟਰ ਪੈਮਾਨੇ ਤੇ 4.8 ਦੀ ਤੀਬਰਤਾ ਦੇ ਨਾਲ ਜਿਹੜਾ ਆ ਉਹ ਭੁਚਾਲ ਜਿਹੜਾ ਉਹ ਦਰਜ ਕੀਤਾ ਗਿਆ ਸੀਗਾ। ਭਾਰਤੀ ਮਿਆਰੀ ਸਮੇਂ ਅਨੁਸਾਰ ਸਵੇਰੇ 3:59 ਤੇ ਇਹ ਭੁਚਾਲ ਆਇਆ। ਇਹ ਭੁਚਾਲ ਧਰਤੀ ਦੀ ਸਤ੍ਹਾ ਦੇ ਹੇਠਾਂ 10 ਕਿਲੋਮੀਟਰ ਦੀ ਡੂੰਘਾਈ ਤੇ ਦਰਜ ਕੀਤਾ ਗਿਆ। ਜਾਣਕਾਰੀ ਅਨੁਸਾਰ ਹੁਣ ਤੱਕ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਕੋਈ ਮਹੱਤਵਪੂਰਨ ਢਾਂਚਾਗ੍ਰਸਤ ਕੋਈ ਨੁਕਸਾਨ ਹੋਣ ਦੀ ਰਿਪੋਰਟ ਹਾਲਾਂ ਨਹੀਂ ਆਈ। ਹਾਲਾਂਕਿ ਸਥਾਨਕ ਅਧਿਕਾਰੀ ਅਲਰਟ ਤੇ ਹਨ ਅਤੇ ਸਥਿਤੀ ਤੇ ਨਜ਼ਰ ਰੱਖ ਰਹੇ ਹਨ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਭੁਚਾਲ ਦੇ ਕਈ ਵੇਰਵੇ ਸਾਂਝੇ ਕੀਤੇ ਹਨ। ਅਮਰੀਕੀ ਤੇ ਕੈਨੇਡੀਅਨ ਨਾਗਰਿਕਾਂ ਨਾਲ 260 ਕਰੋੜ ਦੀ ਧੋਖਾਧੜੀ ਕਰਨ ਵਾਲੇ ਗਰੋਹ ਤੇ ਭਾਰਤ ਦੀ CBI ਨੇ ਧੋਖਾਧੜੀ ਦੇ ਮਾਮਲੇ ਵਿੱਚ 3 ਮੁਲਾਜ਼ਮਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਹੈ। ਮੁਲਾਜ਼ਮ ਅਮਰੀਕਾ ਤੇ ਕੈਨੇਡਾ ਵਿੱਚ ਰਹਿੰਦੇ ਨਾਗਰਿਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ। ਉਸ ਨੇ ਧੋਖਾਧੜੀ ਲਈ ਕਾਲ ਸੈਂਟਰ ਖੋਲ੍ਹਿਆ ਹੋਇਆ ਸੀ। ਜਾਂਚ ਵਿੱਚ ਸਾਹਮਣੇ ਆਇਆ ਕਿ ਮੁਲਾਜ਼ਮਾਂ ਨੇ ਬਿਟਕੁਆਇਨ ਵਿੱਚ 260 ਕਰੋੜ ਰੁਪਏ ਤੇ 316 ਤੋਂ ਵੱਧ ਬਿਟਕੁਆਇਨ ਵੀ ਮਿਲੇ ਹਨ। CBI ਨੇ ਨੈਸ਼ਨਲ ਸੈਂਟਰਲ ਬਿਊਰੋ RCMP ਦੁਆਰਾ ਮੁਹੱਈਆ ਕਰਵਾਈ ਗਈ ਜਾਣਕਾਰੀ ਤੋਂ ਬਾਅਦ ਇਹਨਾਂ ਮੁਲਾਜ਼ਮਾਂ ਵਿਰੁੱਧ FIR ਵੀ ਦਰਜ ਕਰ ਲਈ ਹੈ। ਪੀੜਤਾਂ ਨੇ ਦੋਸ਼ ਲਾਇਆ ਸੀ ਕਿ ਤੁਸ਼ਾਰ ਖਰਬੰਦਾ ਨੇ RCMP ਅਧਿਕਾਰੀ ਦੱਸ ਕੇ ਉਹਨਾਂ ਨਾਲ ਧੋਖਾ ਕੀਤਾ ਹੈ। ਪੀੜਤ ਨੂੰ ਕੈਨੇਡਾ ਵਿੱਚ ਬਿਟਕੁਆਇਨ ATM ਰਾਹੀਂ 93,000 ਤੋਂ ਵੱਧ ਕੈਨੇਡੀਅਨ ਡਾਲਰ ਕ੍ਰਿਪਟੋ ਕਰੰਸੀ ਵਿੱਚ ਤਬਦੀਲ ਕਰਨ ਲਈ ਮਜਬੂਰ ਕੀਤਾ ਗਿਆ ਸੀ, ਜੋ ਕਿ ਖਰਬੰਦਾ ਤੇ ਉਹਦੇ ਸਾਥੀ ਦੇ ਕ੍ਰਿਪਟੋ ਕਰੰਸੀ ਵਾਲਟ ਨਾਲ ਜੁੜੇ ਹੋਏ ਸਨ। ਜਿਵੇਂ-ਜਿਵੇਂ ਜਾਂਚ ਅੱਗੇ ਵਧਦੀ ਗਈ, ਧੋਖਾਧੜੀ ਦੇ ਨੈਟਵਰਕ ਦੇ ਹੋਰ ਮੁੱਖ ਲੋਕਾਂ ਦੇ ਲਿੰਕ ਵੀ ਸਾਹਮਣੇ ਆਉਂਦੇ ਗਏ। ਸੀਬੀਆਈ ਨੂੰ ਜਾਂਚ ਤੋਂ ਪਤਾ ਲੱਗਾ ਹੈ ਕਿ ਨੋਇਡਾ ਨਿਵਾਸੀ ਮੁਲਜ਼ਮ ਤੁਸ਼ਾਰ ਖਰਬੰਦਾ ਦਿੱਲੀ ਅਤੇ ਨੋਇਡਾ ਵਿੱਚ ਚੱਲ ਰਹੇ ਫਰਜ਼ੀ ਕਾਲ ਸੈਂਟਰਾਂ ਰਾਹੀਂ ਅਮਰੀਕਾ ਤੇ ਕੈਨੇਡਾ ਦੇ ਨਾਗਰਿਕਾਂ ਨੂੰ ਠੱਗਣ ਲਈ ਇਹ ਕੰਮ ਕਰ ਰਿਹਾ ਸੀ। ਸਹਿ ਦੋਸ਼ੀ ਇੱਕ ਉਹਦਾ ਗੌਰਵ ਮਲਕ, ਉਹ ਵੀ ਉਹਦੀ ਮਦਦ ਕਰਦਾ ਸੀ। ਖਰਬੰਦਾ ਨੇ ਕਾਲ ਸੈਂਟਰ ਦੇ ਵਿੱਚ 150 ਤੋਂ ਵੱਧ ਟੈਲੀਕਾਲਰ ਰੱਖੇ ਹੋਏ ਸਨ। ਅੰਬੇਦਕਰ ਦੇ ਨਾਂ ਤੇ ਪਿਛਲੇ ਕੁਝ ਦਿਨਾਂ ਤੋਂ ਸੱਤਾਧਾਰੀ ਧਿਰ ਤੇ ਵਿਰੋਧੀ ਧਿਰ ਵਿਚਾਲੇ ਚੱਲ ਰਹੇ ਦੋਸ਼ਾਂ ਦੇ ਜਵਾਬੀ ਦੋਸ਼ਾਂ ਦਰਮਿਆਨ ਦਿੱਲੀ ਦੀ ਆਮ ਆਦਮੀ ਪਾਰਟੀ ਨੇ ਹੁਣ ਡਾਕਟਰ ਅੰਬੇਦਕਰ ਦੇ ਨਾਂ ਤੇ ਇੱਕ ਯੋਜਨਾ ਦਾ ਐਲਾਨ ਕੀਤਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਹੈ ਕਿ ਇਸ ਯੋਜਨਾ ਦੇ ਜ਼ਰੀਏ ਅਸੀਂ ਭਾਰਤੀ ਜਨਤਾ ਪਾਰਟੀ ਤੇ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਅੰਬੇਦਕਰ ਦਾ ਜੋ ਮਜ਼ਾਕ ਬਣਾਇਆ ਜਾ ਰਿਹਾ ਹੈ, ਉਸ ਦਾ ਜਵਾਬ ਦੇ ਰਹੇ ਹਾਂ। ਬਾਬਾ ਸਾਹਿਬ ਦਾ ਮੰਨਣਾ ਸੀ ਕਿ ਸਿਰਫ ਸਿੱਖਿਆ ਹੀ ਬਰਾਬਰੀ ਲਿਆ ਸਕਦੀ ਹੈ। ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਦਲਿਤ ਸਮਾਜ ਦਾ ਕੋਈ ਵੀ ਬੱਚਾ ਪੈਸੇ ਦੀ ਘਾਟ ਕਾਰਨ ਉੱਚ ਸਿੱਖਿਆ ਤੋਂ ਵਾਂਝਾ ਨਾ ਰਹਿ ਜਾਏ। ਇਸੇ ਲਈ ਅੱਜ ਮੈਂ ਡਾਕਟਰ ਅੰਬੇਦਕਰ ਸਕਾਲਰਸ਼ਿਪ ਦਾ ਐਲਾਨ ਕੀਤਾ ਹੈ। ਵਜ਼ੀਫੇ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜੇਕਰ ਦਲਿਤ ਭਾਈਚਾਰੇ ਦਾ ਕੋਈ ਵੀ ਬੱਚਾ ਦੁਨੀਆ ਦੀ ਕਿਸੇ ਵੀ ਯੂਨੀਵਰਸਿਟੀ 'ਚ ਪੜ੍ਹਨਾ ਚਾਹਵੇ ਤਾਂ ਉਸ ਦੇ ਦਾਖਲੇ ਤੋਂ ਬਾਅਦ ਉਸ ਬੱਚੇ ਦੀ ਸਾਰੇ ਦਾ ਸਾਰਾ ਖਰਚਾ ਜਿਹੜਾ ਉਹ ਦਿੱਲੀ ਸਰਕਾਰ ਚੁੱਕੂਗੀ। ਦਿੱਲੀ ਦੇ ਅਗਲੀ ਖਬਰ ਵੀ ਦਿੱਲੀ ਨਾਲ ਹੀ ਸੰਬੰਧਿਤ ਹੈ। ਦਿੱਲੀ ਦੇ ਉਪ ਰਾਜਪਾਲ ਵੀਕੇ ਸਕਸੈਨਾ ਨੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਆਬਕਾਰੀ ਨੀਤੀ ਮਾਮਲੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ, ਜਿਹਨੂੰ ਈਡੀ ਕਹਿੰਦੇ ਆ, ਨੂੰ ਮੁਕੱਦਮਾ ਚਲਾਉਣ ਦੀ ਖੁੱਲ੍ਹ ਦੇ ਦਿੱਤੀ ਹੈ। ਉਪ ਰਾਜਪਾਲ ਨੇ ਇਹ ਫੈਸਲਾ 2025 ਦੀਆਂ ਅਸੈਂਬਲੀ ਚੋਣਾਂ ਤੋਂ ਐਨ ਪਹਿਲਾਂ ਲਿਆ ਹੈ, ਜੋ ਸਿਆਸੀ ਤੇ ਕਾਨੂੰਨੀ ਵਿਵਾਦਾਂ ਦਾ ਵੀ ਕਾਰਨ ਬਣ ਸਕਦਾ ਹੈ। ਦਿੱਲੀ ਸਰਕਾਰ ਦੀ ਵਿਵਾਦਿਤ ਆਬਕਾਰੀ ਨੀਤੀ ਨੂੰ ਲੈ ਕੇ ਮਹੀਨਿਆਂ ਤੋਂ ਚੱਲ ਰਹੀ ਜਾਂਚ ਮਗਰੋਂ ਈਡੀ ਨੇ 5 ਦਸੰਬਰ ਨੂੰ ਕੇਜਰੀਵਾਲ ਖਿਲਾਫ ਮੁਕੱਦਮੇ ਦੀ ਮਨਜ਼ੂਰੀ ਮੰਗੀ ਸੀ। ਕੇਜਰੀਵਾਲ ਉੱਤੇ ਦੋਸ਼ ਹੈ ਕਿ ਉਹਨਾਂ ਸ਼ਰਾਬ ਕਾਰੋਬਾਰੀਆਂ ਨੂੰ ਫਾਇਦਾ ਪਹੁੰਚਾਉਣ ਤੇ ਭ੍ਰਿਸ਼ਟਾਚਾਰ ਨੂੰ ਹੱਲਾਸ਼ੇਰੀ ਦੇਣ ਦੇ ਇਰਾਦੇ ਨਾਲ ਇਹ ਯੋਜਨਾ ਤਿਆਰ ਕੀਤੀ ਸੀ। ਈਡੀ ਮੁਤਾਬਕ ਆਬਕਾਰੀ ਨੀਤੀ ਵਿੱਚ ਜਾਣਬੁੱਝ ਕੇ ਖਾਮੀਆਂ ਰੱਖੀਆਂ ਗਈਆਂ ਸਨ, ਜਿਸ ਨਾਲ ਆਪ ਆਗੂਆਂ ਨੂੰ ਫਾਇਦਾ ਪਹੁੰਚਾਉਣ ਲਈ ਸ਼ਰਾਬ ਕਾਰੋਬਾਰੀਆਂ ਤੋਂ ਰਿਸ਼ਵਤ ਵੀ ਜਿਹੜੀ ਆ ਉਹ ਲਈ ਗਈ ਸੀਗੀ। ਜਸਟਿਸ ਡੀ ਵਾਈ ਚੰਦਰਚੂੜ ਜਿਹੜੇ ਨੇ ਜੀ, ਉਹਨਾਂ ਨੂੰ ਕੌਮੀ ਮਨੁੱਖੀ ਦਾ ਅਧਿਕਾਰ ਕਮਿਸ਼ਨ ਦਾ ਜਿਹੜਾ ਮੁਖੀ ਆ ਉਹ ਬਣਾਈ ਜਾਣ ਦੀਆਂ ਖਬਰਾਂ ਆ ਰਹੀਆਂ ਸਨ, ਪਰ ਹੁਣ ਚੰਦਰਚੂੜ ਹੋਰਾਂ ਨੇ ਇਹਨਾਂ ਖਬਰਾਂ ਦਾ ਜਿਹੜਾ ਉਹ ਖੰਡਨ ਕੀਤਾ ਹੈ। ਸਾਬਕਾ ਚੀਫ ਜਸਟਿਸ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਇਹ ਇੱਕ ਕੋਰੀ ਅਫਵਾਹ ਫੈਲਾਈ ਜਾ ਰਹੀ ਹੈ। ਇਸ ਬਾਰੇ ਨਾ ਤਾਂ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਹੈ ਤੇ ਨਾ ਹੀ ਮੈਂ ਕਿਸੇ ਨਾਲ ਕੀਤੀ ਹੈ। ਮੈਂ ਇੱਕ ਆਮ ਨਾਗਰਿਕ ਦੀ ਤਰ੍ਹਾਂ ਸੇਵਾ ਮੁਕਤੀ ਤੋਂ ਬਾਅਦ ਆਪਣਾ ਸੇਵਾ ਮੁਕਤੀ ਦਾ ਆਨੰਦ ਮਾਣ ਰਿਹਾ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਇੱਕ ਉੱਚ ਪੱਧਰੀ ਕਮੇਟੀ ਨੇ ਬੁੱਧਵਾਰ ਨੂੰ ਮਨੁੱਖੀ ਅਧਿਕਾਰ ਕਮਿਸ਼ਨ ਦੇ ਨਵੇਂ ਮੁਖੀ ਦੇ ਨਾਂ ਦੇ ਉੱਤੇ ਵਿਚਾਰ ਕਰਨ ਲਈ ਇੱਕ ਬੈਠਕ ਕੀਤੀ ਸੀ। ਇਸ ਉੱਚ ਪੱਧਰੀ ਕਮੇਟੀ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ, ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਵੀ ਸ਼ਾਮਲ ਸਨ। ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੁਖੀ ਦਾ ਅਹੁਦਾ 1 ਜੂਨ ਤੋਂ ਪੂਰੇ ਸਮੇਂ ਦੇ ਚੇਅਰਪਰਸਨ ਤੋਂ ਬਿਨਾਂ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਸੁਪਰੀਮ ਕੋਰਟ ਦੇ ਸਾਬਕਾ ਜੱਜ ਜਸਟਿਸ ਅਰੁਣ ਕੁਮਾਰ ਮਿਸ਼ਰਾ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੁਖੀ ਸਨ। ਖਨੌਰੀ ਬਾਰਡਰ ਤੇ 26 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਦੇਖ-ਰੇਖ ਕਰ ਰਹੇ ਡਾਕਟਰ ਹਰਨੂਰ ਸਿੰਘ ਨੇ ਉਹਨਾਂ ਦੀ ਸਿਹਤ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਅਜਿਹੀ ਸਥਿਤੀ ਅਸਾਂ ਪਹਿਲਾਂ ਕਦੇ ਨਹੀਂ ਵੇਖੀ, ਇੱਕ ਬੰਦਾ ਇੰਨੇ ਦਿਨ ਤੱਕ ਭੁੱਖਾ ਰਹਿ ਰਿਹਾ ਹੋਵੇ। ਅਸੀਂ ਹਿਸਟਰੀ ਵਿੱਚ ਜ਼ਰੂਰ ਵੇਖਿਆ ਹੈ ਕਿ ਮਹਾਤਮਾ ਗਾਂਧੀ ਨੇ ਇਹੋ ਜਿਹਾ ਕੰਮ ਕੀਤਾ ਸੀ, ਪਰ ਡੱਲੇਵਾਲ ਜੀ ਨੂੰ ਮਰਨ ਵਰਤ ਤੇ ਬੈਠਿਆਂ ਹੋਇਆ ਅੱਜ 26 ਦਿਨ ਹੋ ਗਏ ਹਨ। ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰ ਰਹੇ ਹਾਂ। ਹਰ ਚੀਜ਼ ਨੂੰ ਵੇਖ ਕੇ ਇਸ ਵਿੱਚ USA cardiologist, cancer specialist, internal medicine ਦੇ ਡਾਕਟਰ ਵੀ ਦਿਨ ਰਾਤ ਉਹਨਾਂ ਨੂੰ ਚੈੱਕ ਕਰ ਰਹੇ ਹਨ। ਉਹਨਾਂ ਕਿਹਾ ਕਿ ਮੈਂ ਜਨਰਲ ਸਾਇੰਸ ਦੀ ਗੱਲ ਕਰਨੀ ਚਾਹੁੰਦਾ ਹਾਂ ਤੇ ਮੈਂ ਕਦੀ ਅਜਿਹੇ ਮਰੀਜ਼ ਨਹੀਂ ਵੇਖੇ ਜੋ ਕੋਈ ਇਨਸਾਨ 26 ਦਿਨ ਤੱਕ ਭੁੱਖਾ ਰਹਿ ਸਕਦਾ ਹੋਵੇ। ਉਹਨਾਂ ਕਿਹਾ ਕਿ ਪਹਿਲਾਂ 7 ਦਿਨ ਜਿਹੜੇ ਪਹਿਲੇ ਹੁੰਦੇ ਆ, ਉਹ ਹਰ ਇਨਸਾਨ ਲਈ ਭੁੱਖੇ ਰਹਿਣਾ ਕੁਝ ਆਸਾਨ ਹੁੰਦਾ ਹੈ, ਪਰ 7 ਤੋਂ 14 ਦਿਨਾਂ ਦੇ ਅੰਦਰ ਅੰਦਰ ਚਰਬੀ ਵੀ ਖੁਰਨੀ ਸ਼ੁਰੂ ਹੋ ਜਾਂਦੀ ਹੈ। 14ਵੇਂ ਦਿਨ ਤਾਂ ਸਾਡੇ ਅੰਦਰ ਫੈਟ ਸਟੋਰ ਬਿਲਕੁਲ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਪ੍ਰੋਟੀਨ ਤੇ ਬੋਨਸ ਘਟਣਾ ਸ਼ੁਰੂ ਹੋ ਜਾਂਦੇ ਹਨ। ਸਾਡਾ ਇਹ ਮੰਨਣਾ ਹੈ ਕਿ ਪ੍ਰੋਟੀਨ ਤੇ ਬੋਨਸ ਦੀ ਵਾਰੀ ਵੀ ਆ ਚੁੱਕੀ ਹੈ। ਉਹਨਾਂ ਦਾ ਭਾਰ ਬਹੁਤ ਘਟ ਚੁੱਕਿਆ ਹੈ। ਜਦੋਂ ਪ੍ਰੋਟੀਨ ਘੱਟ ਹੁੰਦਾ ਹੈ ਤਾਂ ਉਹ ਬਾਅਦ ਵਿੱਚ ਬਣਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਅਸੀਂ ਉਹਨਾਂ ਦਾ ਬੀਪੀ, ਆਕਸੀਜਨ ਤੇ ਫਿਰ ਉਹਨਾਂ ਦਾ ਬੁਖਾਰ ਚੈੱਕ ਕਰਦੇ ਰਹਿੰਦੇ ਹਾਂ, ਭਾਰ ਚੈੱਕ ਕਰਦੇ ਹਾਂ। ਇੰਨੀ ਦੇਰ ਭੁੱਖ ਹੜਤਾਲ ਕਰਨ ਦੇ ਬਾਅਦ ਸਾਨੂੰ ਇਹ ਇਲੈਕਟ੍ਰੋਲਾਈਟ ਇੰਬੈਲੈਂਸ ਸਾਫ਼ ਦਿਖ ਰਹੇ ਹਨ। ਸਾਰੇ ਆਰਗਨ ਦਾ ਖਤਮ ਹੋਣਾ, ਉਹਨਾਂ ਨੂੰ ਮਲਟੀ ਆਰਗਨ ਫੇਲਿਅਰ ਕਹਿੰਦੇ ਹਨ। ਇਸ ਤੋਂ ਬਾਅਦ ਹਾਰਟ ਅਟੈਕ ਆਉਂਦਾ ਹੈ। ਸਾਇੰਸ ਵਿੱਚ ਅਜਿਹਾ ਕੋਈ ਫਾਰਮੂਲਾ ਨਹੀਂ ਹੁੰਦਾ ਕਿ ਇਹ ਕਦੋਂ ਤੱਕ ਭੁੱਖੇ ਰਹਿ ਸਕਦੇ ਹਨ। ਜੋ ਇਹਨਾਂ ਦੇ ਸਰੀਰ ਅੰਦਰ ਚੀਜ਼ਾਂ ਹਨ, ਉਹ ਖਤਮ ਹੋ ਚੁੱਕੀਆਂ ਹਨ। ਅਸੀਂ ਉਹਨਾਂ ਨੂੰ ਰਿਕਵਰ ਹੁਣ ਕਰ ਹੀ ਨਹੀਂ ਸਕਾਂਗੇ। ਖਨੌਰੀ ਬਾਰਡਰ ਤੋਂ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਇਹ ਖਦਸ਼ਾ ਪ੍ਰਗਟਾਇਆ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਸ਼ਾਸਨ ਕਿਸੇ ਵੇਲੇ ਵੀ ਏਅਰਲਿਫਟ ਕਰ ਸਕਦਾ ਹੈ, ਕਿਉਂਕਿ ਮੋਰਚੇ ਵਾਲੀ ਜਗ੍ਹਾ ਦੇ ਨੇੜੇ ਹੀ ਇੱਕ ਹੈਲੀਪੈਡ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਇਹਨਾਂ ਹੈਲੀਪੈਡਾਂ ਤੋਂ ਪ੍ਰਸ਼ਾਸਨ ਦੀ ਮਨਸਾ ਜ਼ਾਹਰ ਹੁੰਦੀ ਹੈ ਕਿ ਪ੍ਰਸ਼ਾਸਨ ਕਿਸੇ ਢੰਗ ਨਾਲ ਵੀ ਡੱਲੇਵਾਲ ਦਾ ਮਰਨ ਵਰਤ ਤੁੜਾਉਣ ਦੀ ਕੋਸ਼ਿਸ਼ ਕਰੇਗਾ। ਕਿਸਾਨ ਆਗੂ ਅਭਿਮਨਿਊ ਅਭਿਮਨਿਊ ਕੋਹਾੜ ਨੇ ਦੱਸਿਆ ਹੈ ਕਿ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਪ੍ਰਸ਼ਾਸਨ ਵਿੱਚ ਸਰਗਰਮੀ ਦੇਖੀ ਜਾ ਰਹੀ ਹੈ। ਇਸ ਲਈ ਸਾਨੂੰ ਡਰ ਹੈ ਕਿ ਪ੍ਰਸ਼ਾਸਨ ਧੱਕੇ ਨਾਲ ਡੱਲੇਵਾਲ ਦਾ ਮਰਨ ਵਰਤ ਖੁਲਵਾ ਸਕਦਾ ਹੈ ਜਾਂ ਉਹਨਾਂ ਨੂੰ ਕਿਸੇ ਹਸਪਤਾਲ ਵਿੱਚ ਦਾਖਲ ਵੀ ਕਰਾ ਸਕਦਾ ਹੈ। ਪੱਤਰਕਾਰਾਂ ਵੱਲੋਂ ਪੁੱਛੇ ਸੜਕਾਂ ਬੰਦ ਕਰਨ ਦੇ ਸਵਾਲ ਤੇ ਕੋਹਾੜ ਨੇ ਕਿਹਾ ਕਿ ਪੂਰੀ ਦੁਨੀਆ ਜਾਣਦੀ ਹੈ ਕਿ ਸੜਕਾਂ ਕਿਹਨੇ ਬੰਦ ਕੀਤੀਆਂ ਨੇ। ਉਹਨਾਂ ਕਿਹਾ ਕਿ ਅੱਜ ਕੱਲ੍ਹ ਜਿੱਥੇ ਪ੍ਰਧਾਨ ਮੰਤਰੀ ਦਾ ਘਰ ਹੈ, ਉੱਥੇ ਵੀ ਕਿਸੇ ਸਮੇਂ ਕਿਸਾਨ ਰਿਹਾ ਕਰਦੇ ਸਨ। ਸਾਨੂੰ ਉੱਥੋਂ ਉਜਾੜ ਕੇ ਹੋਰਾਂ ਥਾਵਾਂ ਤੇ ਵਸਾਇਆ ਗਿਆ ਹੈ। ਅੱਜ ਬੜੇ ਦੁੱਖ ਦੀ ਗੱਲ ਹੈ ਕਿ ਕਿਸਾਨਾਂ ਨੂੰ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਜਾਣ ਲਈ ਵੀ ਅੱਥਰੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਰਤੀ ਜਨਤਾ ਪਾਰਟੀ ਦੇ ਬਹੁਤ ਚਰਚਿਤ ਆਗੂ ਹਰਜੀਤ ਸਿੰਘ ਗਰੇਵਾਲ ਇੱਕ ਵਾਰੀ ਫਿਰ ਕਿਸਾਨ ਅੰਦੋਲਨ ਦੇ ਖਿਲਾਫ ਬੋਲਦੇ ਨਜ਼ਰ ਆਏ ਹਨ। ਉਹਨਾਂ ਕਿਹਾ ਹੈ ਕਿ ਕੈਨੇਡਾ ਦੇ ਖਾਲਿਸਤਾਨੀਆਂ ਨੇ ਕਿਸਾਨਾਂ ਦੇ ਧਰਨੇ ਦੇ ਉੱਤੇ ਕਬਜ਼ਾ ਕਰ ਲਿਆ ਹੈ ਅਤੇ ਉਹ ਡੱਲੇਵਾਲ ਨੂੰ ਮਰਨ ਵਰਤ ਤੋੜਨ ਦੇਣਗੇ ਨਹੀਂ। ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਭਾਰਤ ਅਤੇ Punjab ਵਿਰੋਧੀ ਤਾਕਤਾਂ ਭਾਰਤ ਤੇ Punjab ਦਾ ਮਾਹੌਲ ਖਰਾਬ ਕਰਨ ਤੇ ਤੁਲੀਆਂ ਹੋਈਆਂ ਹਨ। ਇਹ ਦੇਸ਼ ਵਿਰੋਧੀ ਤਾਕਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅਕਸ ਖਰਾਬ ਕਰਨਾ ਚਾਹੁੰਦੀਆਂ ਹਨ। ਪਿਛਲੇ ਕਿਸਾਨ ਅੰਦੋਲਨ ਸਮੇਂ ਵੀ ਹਰਜੀਤ ਸਿੰਘ ਗਰੇਵਾਲ ਨੇ ਬੇਹੱਦ ਹੇਠਲੇ ਪੱਧਰ ਦੀ ਬਿਆਨਬਾਜ਼ੀ ਕਰਕੇ ਬਹੁਤ ਕੁੱਤੇਖਾਣੀ ਕਰਵਾਈ ਸੀ, ਪਰ ਪਾਰਟੀ ਨੇ ਇਸ ਨੂੰ ਅਣਗੌਲਿਆ ਕੀਤਾ ਤੇ ਇਸ ਨੂੰ ਕੁਝ ਵੀ ਹਾਸਲ ਨਹੀਂ ਸੀ ਹੋ ਸਕਿਆ। ਭਾਵੇਂ ਪਾਰਟੀ ਭਾਵੇਂ ਆਪ Punjab ਤੇ ਕਿਸਾਨ ਵਿਰੋਧੀ ਹੈ, ਪਰ ਉਹਦੇ ਬਾਵਜੂਦ ਇਹ ਸਮਝਦੀ ਹੈ ਕਿ ਇਹੋ ਜਿਹੇ ਬੜਬੋਲੇ ਤੇ ਚਾਪਲੂਸੀ ਨਾਲ ਆਪਣਾ ਰਾਹ ਤਲਾਸ਼ਣ ਵਾਲਿਆਂ ਨੂੰ ਜਿਹੜੇ ਆਮ ਲੋਕ ਨੇ ਤੇ ਵੋਟਰ ਮੂੰਹ ਨਹੀਂ ਲਾਉਂਦੇ। ਇਸੇ ਕਰਕੇ ਪਾਰਟੀ ਨੇ ਵੀ ਉਹਨੂੰ ਕਿਸੇ ਖਾਸ ਥਾਂ ਤੇ ਟਿਕਾਣੇ ਨਹੀਂ ਲਾਇਆ। Punjab ਕਾਂਗਰਸ ਦੇ ਸਾਬਕਾ ਪ੍ਰਧਾਨ ਹਰਵਿੰਦਰ ਸਿੰਘ ਹੰਸਪਾਲ ਦਾ ਦੇਹਾਂਤ ਹੋ ਗਿਆ ਹੈ। ਨਾਮਧਾਰੀ ਹਰਵਿੰਦਰ ਸਿੰਘ ਹੰਸਪਾਲ ਕੱਲ੍ਹ ਦੁਨੀਆ ਨੂੰ ਅਲਵਿਦਾ ਕਹਿ ਗਏ ਹਨ। ਉਹਨਾਂ ਨੇ 86 ਸਾਲ ਦੀ ਉਮਰ ਵਿੱਚ ਆਖਰੀ ਸਾਹ ਲਏ। ਉਹ Punjab ਕਾਂਗਰਸ ਦੇ ਵੀ ਪ੍ਰਧਾਨ ਰਹਿ ਚੁੱਕੇ ਹਨ ਤੇ ਸਾਲ 2022 ਵਿੱਚ ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸਨ। 24 ਦਸੰਬਰ ਨੂੰ ਦਿੱਲੀ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਏਗਾ। ਹਰਵਿੰਦਰ ਸਿੰਘ ਹੰਸਪਾਲ ਦਾ ਜਨਮ 4 ਮਈ 1938 ਨੂੰ ਹੋਇਆ ਸੀ। ਉਹ ਭਾਰਤੀ ਰਾਸ਼ਟਰੀ ਕਾਂਗਰਸ ਦੇ ਮੈਂਬਰ ਵਜੋਂ ਭਾਰਤ ਦੇ ਉੱਪਰਲੇ ਸਦਨ ਦੇ, ਮਤਲਬ ਰਾਜ ਸਭਾ ਦੇ ਵੀ Punjab ਵਿੱਚੋਂ ਨੁਮਾਇੰਦਗੀ ਕਰਨ ਵਾਲੇ ਮੈਂਬਰ ਰਹੇ ਹਨ। ਉਹ 1970 ਤੋਂ ਨਾਮਧਾਰੀ ਦਰਬਾਰ ਅੰਤਰਰਾਸ਼ਟਰੀ ਸੰਸਥਾ ਦੇ ਪ੍ਰਧਾਨ ਵਜੋਂ ਵੀ ਕੰਮ ਕਰਦੇ ਜਾਂ ਨੁਮਾਇੰਦਗੀ ਕਰਦੇ ਨਜ਼ਰ ਆ ਰਹੇ ਹਨ। ਆਖਰੀ ਖਬਰ ਬੜੀ ਇੰਟਰਸਟਿੰਗ ਹੈ ਜੀ। ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਆਈ ਹੈ। ਇੱਥੇ ਲੋਕਾਯੁਕਤ ਨੇ ਖੇਤਰੀ ਟਰਾਂਸਪੋਰਟ ਦਫ਼ਤਰ, ਮਤਲਬ ਆਰਟੀਓ ਦੇ ਸਾਬਕਾ ਕਾਂਸਟੇਬਲ ਸੌਰਭ ਸ਼ਰਮਾ ਦੇ ਘਰ ਛਾਪਾ ਮਾਰਿਆ। ਇਸ ਛਾਪੇਮਾਰੀ ਵਿੱਚ ਟੀਮ ਨੇ ਸ਼ਰਮਾ ਦੇ ਟਿਕਾਣਿਆਂ ਤੋਂ ਕਰੋੜਾਂ ਰੁਪਈਆਂ ਦੀ ਨਕਦੀ ਤੇ ਭਾਰੀ ਮਾਤਰਾ ਵਿੱਚ ਸੋਨਾ ਚਾਂਦੀ ਬਰਾਮਦ ਕੀਤਾ ਹੈ। ਸੂਤਰਾਂ ਮੁਤਾਬਕ ਹੁਣ ਸੌਰਭ ਸ਼ਰਮਾ ਦੇ ਲਿੰਕ ਕਈ ਹੋਰ ਮਾਮਲਿਆਂ ਨਾਲ ਵੀ ਜੁੜੇ ਜਾਪਣ ਲੱਗ ਪਏ ਹਨ। ਸੂਤਰਾਂ ਦਾ ਕਹਿਣਾ ਹੈ ਕਿ ਲੋਕਾਯੁਕਤ ਟੀਮ ਦੀ ਜਾਂਚ ਤੋਂ ਇਲਾਵਾ ਇਨਕਮ ਟੈਕਸ ਨੇ ਵੀ ਇੱਕ ਵਾਹਨ ਵਿੱਚੋਂ ਮਤਲਬ ਇੱਕ ਗੱਡੀ ਵਿੱਚੋਂ 52 ਕਿਲੋ ਸੋਨਾ ਤੇ 15 ਕਰੋੜ ਰੁਪਏ ਦੀ ਨਕਦੀ ਬਰਾਮਦ ਕੀਤੀ ਹੈ। ਇਸ ਸੋਨੇ ਦੀ ਕੀਮਤ 40 ਕਰੋੜ 47 ਲੱਖ ਰੁਪਏ ਦੱਸੀ ਜਾ ਰਹੀ ਹੈ। ਇਹ ਗੱਡੀ ਮੰਡੇਰਾ ਦੇ ਜੰਗਲਾਂ ਵਿੱਚ ਛੱਡੀ ਹੋਈ ਮਿਲੀ ਸੀ। ਇਸ ਗੱਡੀ ਦਾ ਰਜਿਸਟ੍ਰੇਸ਼ਨ ਨੰਬਰ ਗਵਾਲੀਅਰ ਦਾ ਹੈ। ਇਸ ਦੇ ਮਾਲਕ ਦਾ ਨਾਂ ਚੇਤਨ ਗੌੜ ਦੱਸਿਆ ਜਾ ਰਿਹਾ ਹੈ। ਇਸ ਗੱਡੀ ਦਾ ਪਤਾ ਲੱਗਣ ਤੋਂ ਬਾਅਦ ਹੜਕੰਪ ਮਚ ਗਿਆ ਸੀ। 19 ਦਸੰਬਰ ਨੂੰ ਲੋਕਾਯੁਕਤ ਟੀਮ ਨੇ ਸੌਰਭ ਸ਼ਰਮਾ ਦੇ ਘਰ ਤੇ ਦਫ਼ਤਰ ਦੇ ਉੱਤੇ ਛਾਪਾ ਮਾਰਿਆ। ਟੀਮ ਨੂੰ ਉਸ ਦੇ ਘਰੋਂ 1.15 ਕਰੋੜ ਰੁਪਏ ਦੀ ਨਕਦੀ ਵੀ ਮਿਲੀ ਸੀ, ਜਦੋਂ ਕਿ ਉਹਦੇ ਦਫ਼ਤਰ ਵਿੱਚੋਂ 1 ਕਰੋੜ 70 ਲੱਖ ਰੁਪਏ ਨਕਦੀ ਮਿਲੇ ਸਨ ਤੇ 50 ਲੱਖ ਦੇ ਗਹਿਣੇ ਵੀ ਮਿਲੇ ਸਨ। ਸੌਰਭ ਸ਼ਰਮਾ ਕੋਲ 4 ਲਗਜ਼ਰੀ ਕਾਰਾਂ ਵੀ ਹਨ। ਇਹਨਾਂ ਵਿੱਚੋਂ ਇੱਕ ਕਾਰ ਵਿੱਚੋਂ 80 ਲੱਖ ਰੁਪਏ ਤੋਂ ਵੱਧ ਨਕਦੀ ਬਰਾਮਦ ਹੋਈ ਹੈ। ਸ਼ਰਮਾ ਨੇ 12 ਸਾਲ ਤੱਕ ਕੰਮ ਕੀਤਾ ਸੀ ਤੇ ਇਸ ਦੌਰਾਨ ਉਸਨੇ ਕਾਫੀ ਦਲਾਲੀ ਵੀ ਕੀਤੀ। ਉਸਨੇ ਇੱਕ ਸਾਲ ਵਿੱਚ ਪਹਿਲਾਂ ਹੀ VRS ਲੈ ਲਿਆ ਸੀ ਅਤੇ ਰੀਅਲ ਅਸਟੇਟ ਦੇ ਕੰਮ ਵਿੱਚ ਚਲਾ ਗਿਆ ਸੀ। ਦੋਸ਼ ਇਹ ਵੀ ਹੈ ਕਿ ਉਸਨੇ ਹਵਾਲਾ ਵੀ ਕੀਤਾ ਹੈ। ਇਸ ਤਰ੍ਹਾਂ ਉਸਨੇ ਬੇਅੰਤ ਸੰਪਤੀ ਬਣਾ ਲਈ। ਦੱਸਿਆ ਜਾ ਰਿਹਾ ਹੈ ਕਿ ਲੋਕਾਯੁਕਤ ਦੀ ਟੀਮ 19 ਦਸੰਬਰ ਨੂੰ ਸਵੇਰੇ 7 ਵਜੇ ਸੌਰਭ ਸ਼ਰਮਾ ਦੇ ਅਰੇਰਾ ਕਲੋਨੀ ਦੇ ਘਰ ਤੇ ਦਫ਼ਤਰ ਪਹੁੰਚੀ। ਸੂਤਰਾਂ ਦੇ ਮੁਤਾਬਕ ਸੌਰਭ ਸ਼ਰਮਾ ਦਾ ਅਸਲ ਟਿਕਾਣਾ ਦੁਬਈ ਹੈ। ਲੋਕਾਯੁਕਤ ਟੀਮ ਇਹ ਪਤਾ ਲਗਾ ਰਹੀ ਹੈ ਕਿ ਸ਼ਰਮਾ ਨੇ ਰੀਅਲ ਅਸਟੇਟ ਦਾ ਕਾਰੋਬਾਰ ਸ਼ੁਰੂ ਕਰਨ ਤੋਂ ਬਾਅਦ ਕਿੱਥੇ-ਕਿੱਥੇ ਪੈਸਿਆਂ ਦੀ ਹੇਰਾਫੇਰੀ ਕੀਤੀ ਹੈ ਤੇ ਕਿੱਥੇ-ਕਿੱਥੇ ਹਵਾਲਾ ਕੀਤਾ ਹੈ। ਟੀਮ ਸਾਰੇ ਦਸਤਾਵੇਜ਼ਾਂ ਦੀ ਬਰੀਕੀ ਨਾਲ ਜਾਂਚ ਜਿਹੜੀ ਆ ਉਹ ਕਰ ਰਹੀ ਹੈ। ਤੇ ਇਹਦੇ ਨਾਲ ਹੀ ਅੱਜ ਦਾ ਇਹ ਸਮਾਚਾਰ ਬੁਲੇਟਿਨ ਸਮਾਪਤ ਹੋਇਆ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।